ਸਤਿ ਸ੍ਰੀ ਅਕਾਲ ਜੀ। ਕਰਾ ਲਿਆ ਬਾਈ?
ਹੋਰ ਕਰਾ ਲਿਆਂਦੀ ਭਾਈ ਦੇਖ।
ਹਾਂ।
ਲੋ ਵੀ ਲੰਗਰ ਦੀ ਸੇਵਾ ਚੱਲ ਰਹੀ ਆ ਪਿੰਡ ਸਿਲੋਮਾਸਕੋ ਤੇ।
ਇਹ ਚ ਲੈ ਜੀਆਂ ਪਾਈਆਂ ਯਾਰ।
ਬਾਕੀ ਬਾਈ ਇਹ ਪਿੰਡ ਦਾ ਵੀ ਆਪਣੇ ਪਿੰਡ ਵਾਂਗੂ ਹੀ ਇੱਕ ਕੰਮ। ਕੌਣ?
ਕੱਲੂ ਹਲਵਾਈ ਦਾ ਚੇਲਾ। ਮਸੀਂ ਨਾ ਆਇਆ ਮਸੀਂ। ਢੋਲਿਆ ਢੋਲਿਆ ਦੁੱਧ ਪਾਉਣਾ ਬਾਈ ਨੇ। ਉਹ ਡਰਮ ਕਿੱਥੇ ਦੁੱਧ ਪਾਉਣਾ ਬਾਈ ਨੇ?
ਹਾਂ ਹਾਂ ਇਹਨੂੰ ਦਿਖਾ ਮਾੜਾ ਕਾਲੂ ਨੂੰ। ਕਾਲੂ ਆਹ ਮੂੰਹ ਦਿਖਾ ਦੇ ਆਪਣਾ। ਲਓ ਜੀ ਅੱਜ ਕਰਤਾ ਫਾਈਨਲ। ਹੱਛ ਵੀਰ ਵਾਲਾ ਸੀਲਿੰਗ ਲਾਤੀ ਤੇ ਉੱਪਰ ਲਾਈਟਾਂ ਵੀ ਲਾਤੀਆਂ। ਬਾਕੀ ਨਿਬੜ ਗਿਆ ਕੰਮ ਇੱਧਰ ਹੱਛ ਵੀਰ ਆਇਆ ਵਾ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਹਾਂ ਭਾਈ ਤਸੱਲੀ ਆ।
ਤਸੱਲੀ ਆ ਠੀਕ ਆ।
ਹੈਂ?
ਹੂੰ ਹੂੰ।
ਓਕੇ ਰਿਪੋਰਟ ਬਾਕੀ ਬਾਈ ਤੁਹਾਨੂੰ ਨੇੜੇ ਜਾ ਕੇ MalkeetBai ਵਾਲੇ ਬਲੌਗ 'ਚ ਤੁਸੀਂ ਦੇਖ ਲਿਓ ਕੱਲ੍ਹ ਨੂੰ। ਸਾਰੀ ਉਹ 'ਚ ਡਿਟੇਲ ਦਊਂਗੇ ਆਪਾਂ ਕਿਵੇਂ ਕਿਵੇਂ ਕਿਆ ਕਿਆ ਕਰਿਆ ਹੋਰ। ਇੱਕ ਦੋ ਲਾਈਟਾਂ ਹੀ ਹੋਰ ਲਾਈਆਂ ਉਹ ਵੀ ਆਪਾਂ ਕੋਲ ਜਾ ਕੇ ਦਿਖਾਉਂਗੇ। ਤੁਹਾਨੂੰ ਉਰੇ ਦਾ ਝਲਕ ਮਰਾ ਦਿੰਦੇ ਆ।
ਉਹ ਸੀਲਿੰਗ ਹੋਈ ਵੀ ਆ, ਉਰੇ ਲਾਈਟਾਂ ਲੱਗੀਆਂ ਹੋਈਆਂ ਬਾਕੀ। ਤੇ ਫਰੇਮ ਵਾਲੀਆਂ ਵੀ ਕਰਤੀਆਂ ਆਪਾਂ ਨੇ ਬਲਿੰਕ ਤੇ ਉਹ ਵੀ ਚੇਂਜ ਵਾਲੀਆਂ ਕਰਤੀਆਂ ਤੇ ਉੱਪਰਲੀ ਸੀਲਿੰਗ ਦੀਆਂ ਵੀ। ਉੱਪਰ ਉਹ ਮਾਊਸ ਲਾਈਟਾਂ ਲੱਗ ਰਹੀਆਂ। ਬਾਕੀ, ਹੈਂ?
ਐਂਡ ਹੋ ਗਿਆ ਐਂਡ ਹੋ ਗਿਆ।
ਹੁਣ ਸੋਹਣਾ ਲੱਗਦਾ ਪੂਰਾ ਐਨ। ਹੁਣ ਭਰਮਾ ਜਿਹਾ ਹੋ ਗਿਆ ਕੰਮ।
ਹੂੰ ਹੋਰਨਾਂ ਨੂੰ ਵੀ ਲਾਤੀਆਂ ਮੂਹਰੇ।
ਹੋਰਨਾਂ ਦੀ ਉਹ ਘਰਾਂ ਜਾ ਕੇ ਤਾਰਾਂ ਲਾਉਂਗੇ, ਬਾਕੀ ਬਈ ਲੰਗਰ ਦੀ ਤਿਆਰੀ ਕਰਨੀ ਆ ਹੁਣ ਜਾ ਕੇ, ਸਮਾਂ ਕੁ ਲੇਟ ਹੋਏ ਪਏ ਆ। ਬਾਕੀ ਹੁਣ ਚੱਲਦੇ ਆ। ਟਰਾਲੇ 'ਤੇ ਤੰਬੂ ਲਾਉਣਾ ਯਾਰ, ਮੈਂ ਤਾਂ ਕਹਿੰਦਾ ਆਪਾਂ ਉਹਦੇ ਪਰ ਲੈ ਚੱਲੀਏ ਯਾਰ।
ਨਹੀਂ ਉਹ ਤੰਬੂ ਤਾਂ ਲਾਉਣਾ ਪੈਣਾ ਯਾਰ ਫਤਿਹਗੜ੍ਹ ਸਾਹਿਬ ਨੂੰ ਲੈ ਕੇ ਜਾਣੇ।
ਹਾਂ। ਉਹ ਤਾਂ ਲਿਜਾਣਾ ਹੀ ਆ, ਉੱਥੇ ਨਹੀਂ ਨਾ ਜਾਣਾ, ਖੜਨਾ।
ਕਰਾਉਂਗੇ ਕੋਈ ਹੀਲਾ ਪੈਣਾ ਵੀ ਹੈ ਜਾ ਕੇ ਯਾਰ ਸਾਰੀ ਰਾਤ ਕਿੱਥੇ ਬੈਠ ਕੇ ਕੱਢਣੀ।
ਪੈਣਾ ਕਿ ਜਾਣਾ ਕਿੰਨੇ ਵਜੇ ਆ?
ਹੁਣ ਜਾਣਾ ਸ਼ਾਮ ਨੂੰ 4 ਵਜੇ 5 ਵਜੇ ਜਾਣਾ।
ਕਿੰਨੇ?
ਤਿਆਰੀ ਕਰਕੇ ਜੇ ਲੰਘ ਜਾਣਾ ਲੱਦ ਕੇ ਸਮਾਨ।
ਫਿਰ ਤੁਸੀਂ ਉੱਥੇ ਨੂੰ ਆ ਜਿਓ, ਮੈਂ ਤਾਂ ਉਹਦੇ ਨਾਲ ਜਾਣਾ ਪੈਣਾ ਮੈਨੂੰ।
ਕੋਈ ਗੱਲ ਨਹੀਂ
ਦੋ ਟਰੈਕਟਰ ਲੈ ਆਇਓ ਤੁਸੀਂ, ਫੌੜਾ ਰਾਹ ਲੈ ਆਇਓ ਜੋ
ਲਿਆਉਂਗੇ ਅਸੀਂ ਆਉਂਦੇ ਰਸਤੇ ਨੂੰ।
ਹਾਂ, ਐਂ ਕਰ ਲਿਓ। ਬਾਕੀ ਸਮਾਨ ਸਮੂਨ ਦੀ ਤਿਆਰੀ ਕਰਾ ਦਿੰਨੇ ਆ। ਹੁਣ ਚੱਲਦੇ ਬਾਈ, ਬਾਕੀ ਤੁਸੀਂ ਕੱਲ੍ਹ ਵਾਲੇ ਕਲਿੱਪ ਜਿਹਾ ਲਾਇਆ ਪਿਆ, ਉਹ ਇਹਦੇ ਵਿੱਚ ਪਾਉਂਗੇ।
ਲਾਈਟਾਂ ਕਰਦਾ ਹਲੇ ਟਾਈਮ ਲੱਗ
ਕੱਲ੍ਹ ਚਮਕੌਰ ਸਾਹਿਬ ਲੰਗਰ ਲਾਇਆ ਤਾ ਬਿੱਲੇ ਇਹਨਾਂ ਨੇ, ਤੇ ਅੱਜ ਫੇਰ ਲਾਉਣਾ ਸਿਲੋ ਮਾਸ ਵਾਲਿਆਂ ਨੇ।
ਕਿੰਨਾ ਕੁ ਰਹਿ ਗਿਆ? ਕਰਦੇ ਕਰਦੇ ਮਾੜੀ ਮਾਰ ਹਿੰਮਤ।
ਤੇ ਬਾਕੀ ਤੁਹਾਨੂੰ ਹੁਣ ਦਿਖਾਵਾਂਗੇ।
ਬਾ ਕਰਦੇ।
ਤੁਹਾਨੂੰ ਵੀ ਕਰਾਉਣੇ ਦਰਸ਼ਨ ਚਮਕੌਰ ਸਾਹਿਬ ਦੇ।
ਸਤਿ ਸ੍ਰੀ ਅਕਾਲ ਜੀ। ਕਰਾ ਲਿਆ ਭਾਈ?
ਹੋਰ ਕਰਾ ਲਿਆਂਦੀ ਭਾਈ, ਦੇਖ ਗੁਰਿੰਦਰ, ਇਹ ਲਾਈਟਾਂ ਚੇਂਜ ਕਰਤੀ ਯਾਰ ਉਹਦੇ।
ਹਾਂ। ਹਾਂ ਤੇਰਾ ਬਾਬਾ ਜੀ ਦੀ ਫੋਟੋ ਲਵਾਤੀ
ਮੈਂ ਹੱਥ ਛੇੜ ਕੇ ਦੇਖੂੰਗਾ।
ਡਾਲ ਸੀਲਿੰਗ ਹੈ।
ਹਾਂ ਡਾਊਨ ਸੀਲਿੰਗ ਕਰਾਤੀ ਬਾਈ, ਬਾਬਾ ਦੀਪ ਸਿੰਘ ਜੀ ਦੀ ਫੋਟੋ ਲਵਾਤੀ।
ਅੱਛਾ ਇੱਕ ਗੱਲ ਹੈ ਜਿਹੜੀ ਥੱਲੇ ਖਲਾ ਆਂਦੀ ਤੀ ਉੱਥੇ ਉਹਦੇ ਕਰਕੇ ਕੰਮ ਲੋਟ ਆ ਗਿਆ ਨਹੀਂ ਟਰੈਕਟਰ ਡੇਢ ਦਿਹਾੜੀ ਖੜਨਾ ਤਾਂ
ਹਾਂਜੀ। ਹਾਂ। ਡੇਢ ਦਿਹਾੜੀ ਕਹਿੰਦਾ ਉੱਪਰ ਵੀ ਰੰਗ ਕਰਾਤਾ ਛਤਰੀ ਨੂੰ।
ਹਾਂ?
ਉੱਪਰ ਵੀ ਕਰਾਤਾ ਰੰਗ।
ਉੱਪਰ ਤਾਂ ਮੈਂ ਦੇਖਿਆ ਹੀ ਨਹੀਂ।
ਉਹ ਵੀ ਨਾਲ ਦਾ ਮਿਲਾਤਾ, ਉਹ ਉੱਪਰ ਲਾਈਟਾਂ ਵੀ ਲਵਾਤੀਆਂ ਉੱਪਰ ਫੌੜ ਵਾਂਗੂ।
ਦਿਖਾਈ ਦਾਦੂ
ਠੀਕ ਹੈ
ਦਿਖਾ ਦੇ ਭਾਈ ਉਹਨੂੰ ਵੀ।
ਹਾਂ।
ਦਿਖਾਈ
ਲੈ ਦੇਖ ਲੈ ਤੂੰ ਤੂੰ ਨਾ ਪਿੱਛੇ ਰਹਿ ਜੀ ਇੱਥੇ ਨਹੀਂ ਕਰਨੀ ਨਾਲੇ ਹੁਣ ਚੰਗਾ ਇੱਥੇ ਨਹੀਂ ਕਰਨੀ ਉਹ ਦਿਖਦੀ ਆ?
ਉਹ ਵੀ ਕਰਾਤੀ ਸੀਲਿੰਗ। ਤੇ ਹੁਣ ਹੀ ਲੈ ਕੇ ਆਏ ਆ ਹੁਣ।
ਹਾਂ ਪੁਲਿਸ ਵੜ ਗਈ ਲੱਤਾ
ਦਿਖਦੀ ਆ? ਉਹ ਦੇ ਆਹ ਦੇ
ਕਿਹਦੇ ਵਰਗੇ ਆ?
ਪੁਲਿਸ ਵੜ ਗਈ ਆ।
ਹੂੰ।
ਪੁਲਿਸ ਵਰਗੀ ਆ?
ਹਾਂ ਏਦਾਂ ਹੀ ਏਦਾਂ
ਕਿਆ ਤੈਂ ਤੈਂ ਕਿਆ ਬਣਨਾ ਬੜਾ ਹੋ ਕੇ ਪੁਲਿਸ ਅਫਸਰ ਬਣਨਾ?
ਸੁਣ ਲਾ।
ਕਿਆ ਬਣਨਾ?
ਹਲਕਾ।
ਕਿਆ? ਹਲਕ ਚਿਆਓ ਜਿਹੜਾ।
ਮੈਂ ਦੇਖਦਾ ਵੀ ਦੇਖਦਾ ਹੁਣ ਆ ਗਿਆ ਪੁਲਿਸ ਅਫਸਰ ਬਣਨਾ ਕਿ ਬਣਨਾ ਹੈ ਕਿਆ ਕਹਿੰਦੇ ਇਹਨੂੰ?
ਉਹ ਬਹਿ ਜਾ ਤੂੰ। ਹਲਕ ਬਣਨਾ ਉੱਥੇ ਤਾਂ।
ਅਹ ਤੈਂ ਐਂ ਦੱਸ ਮੈਨੂੰ ਤੂੰ ਪਹਿਲਾਂ ਵੀ ਤੈਂ ਪੁਲਿਸ ਅਫਸਰ ਉਰੇ ਬਣਨਾ ਕਿ ਬਾਹਰ ਨੂੰ ਜਾਣਾ ਤੈਂ?
ਹਲਕ ਬੰਨਾ ਹੈ ਬਾਹਰ ਫਿਰ ਜਾਣਾ।
ਮੈਂ ਬਾਹਰ ਜਾਣਾ ਇਹਦੇ ਤੋਂ
ਹਾਂਜੀ ਉਹ ਲਾਈਟਾਂ ਘੁਮਾਤੀਆਂ ਇਹਦੇ ਪਰ ਇਹ ਬਲਦੀਆਂ ਕਰਨੀਆਂ ਹਜੇ ਤਾਰ ਰਹਿ ਗਈ।
ਅੱਛਾ।
ਫਿਰ ਹੁਣ ਤੈਨੂੰ ਪਤਾ ਕਾਹਲੀ ਆ ਉਧਰ ਲੰਗਰ ਦਾ।
ਇਹਨੂੰ ਇਹ ਗਿਆ ਕਾਹਨੂੰ ਤਾਂ ਕਰਾਉਣ ਅੱਜ? ਇਹਨੂੰ ਮੈਂ ਕਿਹਾ ਤਾਂ ਵੀ ਹੌਲੀ ਹੌਲੀ ਜਾਈਂ ਦੱਸਦਾ ਵੀ ਨਹੀਂ ਕਿਸੇ ਨੂੰ। ਲੰਗਰਾਂ ਦੇ ਬਾਅਦ ਚਲੀ ਜਾਂਦਾ। ਆਹ ਸਵੇਰ ਦਾ ਰੱਖਿਆ ਪਿਆ।
ਉਹ ਲੇ ਫਿਰ ਵੀ ਲੇਟ ਆਇਆ ਇਹ।
ਹਰਿਆ ਪੁੱਤ? ਹਾਂ।
ਹੋਰ ਜੇ ਸਾਜਰੇ ਚਲੇ ਜਾਂਦਾ 7-8 ਵਜੇ ਉੱਥੇ ਫੇਰ ਆਉਂਦਾ ਟਾਈਮ ਨਾਲ।
ਗਾੜੀ ਕੀ ਗੱਡੀ
ਆਹ ਚੱਕਰ ਆ।
ਹੁਣ ਮੈਨੂੰ ਐਂ ਦੱਸ ਤੂੰ ਐਂ ਤਾਂ ਸੁਹਾਗਾ ਮਾਰਾਂ ਕਿ ਨਾ ਮਾਰਾਂ ਹੁਣ ਮੈਂ ਕਹਿੰਦਾ ਕੱਲ੍ਹ ਨੂੰ ਮਾਰ ਦੇਵਾਂ ਜੇ ਬਾਈ ਚਾਂਸ ਮਾੜਾ ਜਿਹਾ ਵੀ ਮੀਂਹ ਪੈ ਗਿਆ ਇਹਨੇ ਸਾਰੀ ਦਲਦਲ ਬਣ ਜਾਣੀ ਇਹਦੀ ਇਹਦਾ ਸੈੱਟ ਜਾ ਹੋ ਟਾਇਟ ਜਾ ਹੋ ਜਵੇ ਨਾ।
ਹਾਂ। ਮਾਰ ਦੇ ਚਾਚੇ ਮਾਰਨਾ ਹਾਂ ਸੁਹਾਗਾ ਚਾਹੀਦਾ। ਹਾਂ ਇਹਦੇ ਵਿੱਚ ਪਾ- ਹਾਂ ਵਿੱਚ ਪਾਣੀ ਚਲੇ ਜਾਣਾ ਫਿਰ ਟਾਈਟ ਹੋ ਹਾਂ ਹਾਂ।
ਬੱਦਲਵਾਈ ਹੋ ਗਈ ਬਸ।
ਬੱਦਲਵਾਈ ਹੋ ਗਈ ਭਾਈ।
ਬਾਕੀ ਪਤਾ ਕੁਛ ਨਹੀਂ ਇਹਦਾ। ਹਨਾ?
ਆਹ ਦਿਨਾਂ 'ਚ ਪੈ ਵੀ ਜਾਂਦਾ।
ਹੁਣ ਕਿਆ ਤੰਬੂ ਲਾਉਣਾ ਹੈ?
ਹੁਣ ਤੰਬੂ ਲਾ ਦਈਏ ਉਹ ਤਰਪਾਲ ਲੈਣ ਗਿਆ ਕਾਲੇ ਚਾਚੇ ਦੇ ਤੇ। ਫਿਰ ਉਹ ਡੰਡਾ ਵੀ ਧਿੰਦੇ ਦੇ ਬਾੜੇ ਪਿਆ ਉੱਥੇ ਤੇ ਰੱਸੇ ਰੁੱਸੇ ਲਿਆਉਣੇ ਆ, ਹਥਿਆਰ ਤਾਂ ਧਿੰਦੇ ਕੋਲੇ ਪਏ ਭਾਈ ਹਾਂਜੀ ਹਾਂਜੀ ਉਰੇ ਕਸਣੇ ਪੈਣੇ ਆ ਧਿੰਦੇ ਬਾੜੇ ਕਿੱਥੇ ਉੱਥੇ ਗਾਹ ਪਾਉਂਗੇ ਉਰੀ ਕੱਸ ਦੇਣੇ ਆ।
ਉੱਪਰ ਉਦੋਂ ਵੀ ਤਾਂ ਚਾਹੀਦਾ ਤਾਂ ਉੱਥੇ ਹੀ- ਉੱਥੇ ਹੀ ਕੱਸ ਲੈਣੇ ਤੇ ਫਿਰ ਯਾਰ ਜੇ ਤੈਨੂੰ ਅੱਛਾ।
ਕਿਆ?
ਇਹ ਉਹ ਤਾਂ ਉੱਪਰ ਲਾਉਣੀ ਸੀ।
ਕਿੱਥੇ ਲਾਉਣੀ ਚਾਹੀਦੀ ਸੀ? ਪੁੱਤ ਉੱਪਰ ਹੈ ਉੱਪਰਲੀ ਸਾਈਡ ਫੇਰ ਕੌਣ ਦੇਖੂਗਾ? ਉੱਪਰ ਤੇ ਕੌਣ ਦੇਖ ਹੂੰ, ਤੈਨੂੰ ਕਿਵੇਂ ਦਿਖ ਜਾਣੀ?
ਮੈਨੂੰ ਦਿਖਦਾ ਨਹੀਂ
ਕਿਹੜੀ ਲਾਉਣੀ ਸੀ?
ਹੁਣ ਉੱਪਰ ਹਲਕ
ਇਹ ਕਹਿੰਦਾ ਛੱਤ ਦੇ ਉੱਪਰ ਚਾਹੀਦੀ ਤੇ ਆ ਫੋਟੋ।
ਉਹ ਨਹੀਂ ਪਤਾ ਥੱਲੇ ਹੁੰਦੀ ਆ ਇਹ।
ਨਹੀਂ ਮੈਨੂੰ ਤਾਂ ਉੱਪਰ ਹੀ ਲਾਉਣੀ
ਥੱਲੇ ਹੀ ਹੁੰਦੀ ਆ।
ਚਲ ਉੱਪਰ ਵੀ ਲਵਾ ਦੂੰਗਾ ਕੋਈ ਨਾ।
ਆ
ਹਾਂ ਇੱਕ ਫੋਟੋ ਉੱਪਰ ਲਵਾਉਂਗੇ।
ਇੱਕ ਫੋਟੋ ਦੱਸਾਂ ਕਿਹੜੀ ਕਿਹੜੀ
ਕੋਈ ਨਾ ਲਵਾ ਦੇ
ਹਾਂ ਹਾਂ।
ਉੱਪਰ ਲਾਉਣੀ ਆ? ਹਲਕਾ ਲਈ ਹਾਂ।
ਹਲਕ ਵਾਲੀ? ਠੀਕ ਆ ਚੱਲ ਲਵਾ ਦੂੰਗਾ। ਤੇਰੀ ਉਹ ਲਾ ਦੂੰਗੇ ਤੂੰ ਕੱਪੜੇ ਪਾ ਦੀ ਹਲਕ ਵਾਲੇ ਉਹ ਲਾ ਦੂੰਗੇ।
ਇਹ ਇਹ ਕਿਆ ਹੈ? ਮੈਂ ਅਸਲੀ ਹਲਕਾ ਲਈ ਲਵਾਉਂਗਾ।
ਉਹ ਤਰਪਾਲ ਲਿਆਂਦੀ ਬਾਈ। ਹੈਂ?
ਇੱਕ ਤਰਪਾਲ ਨਾਲ ਸਰ ਜੂਗਾ ਯਾਰ ਤੇ ਦੂਰੀ ਪਾਉਣੀ ਪਊਗੀ
ਕਿਆ
ਇਹ ਦੇਖਦੇ ਆ ਹੁਣ ਕਿਵੇਂ ਆ।
ਨਾ ਇੱਕ ਟਰੈਲੀ ਉਤਾਰ ਕੇ ਤਿਆਰ ਕਰਨੀ ਆ ਆਹ ਤੰਬੂ ਵਾਲੀ ਦਾ?
ਹਾਂ ਹਾਂ।
ਇੱਕੇ ਲੈ ਕੇ ਜਾਣੀ ਆ ਬਾਕੀ ਦੁਨੀਆ ਤਾਂ ਸਮਾਨ ਹੀ ਜਾਣਾ ਬਸ ਇੱਕ ਬ੍ਰੈਡ ਬ੍ਰੈਡ ਇੱਕ
ਬਾਈ ਤਰਪਾਲਾਂ ਘੱਟੋ ਘੱਟ ਦੋ ਚਾਹੀਦੇ ਪੱਲਾ
ਖੜ ਜਾ।
ਬ੍ਰੈਡ ਵਾਲੀ ਲੱਗਣੀ ਆ।
ਪੱਲੜ ਹੈਗਾ ਤੁਹਾਡੇ ਕੋਲ ਕੋਈ?
ਦੇਖਦੇ ਕਰਦੇ ਅਸੀਂ ਜੁਗਾੜ।
ਚੱਲ ਉਹਦੇ ਤਿੰਦੇ ਬਾੜੇ ਚ ਉਹ ਲੈ ਆਈਏ ਸਮਾਨ।
ਚੱਕ ਲਿਆ ਜਾਓ।
ਚੱਲੀਏ। ਬਾਕੀ ਗੱਗਾ ਆਉਂਦਾ ਉਰੇ ਬਾਈ। ਹੁਣ ਤਾਂ ਸਾਲਾ ਮੌਜ ਉਹ ਵੀ ਲੰਗਰ ਦੀ ਸੇਵਾ ਚੱਲ ਰਹੀ ਆ ਪਿੰਡ ਸਿਲੋਮਾਸਕੋ ਤੇ ਬਾਕੀ ਬਾਈ ਇਹ ਪਿੰਡ ਦਾ ਵੀ ਆਪਣੇ ਪਿੰਡ ਵਾਂਗੂ ਹੀ ਇੱਕ ਆ ਮੁੰਡਿਆਂ ਦਾ।
ਇਹ ਚ ਲੈਚੀਆਂ ਪਾਈਆਂ ਨੇ।
ਲੇਕਿਨ ਆਪਣੇ ਪਿੰਡ ਦਾ ਥੋੜੇ ਬਜ਼ੁਰਗ ਵੀ ਹੈਗੇ ਆ ਸਾਥ ਦੇਣੇ ਵਾਲੇ। ਤੇ ਇਹ ਪਿੰਡ ਦੇ ਸਾਰੇ ਨੌਜਵਾਨ ਬਾਈ ਬਿੱਲੇ ਇਹਨਾਂ ਦੇ ਪਿੰਡ ਦੇ ਹੀ ਹੋ ਗਏ। ਬਾਕੀ ਇਹ ਵੀ ਆਪਣੇ ਨਾਲ ਘੋੜਾ ਘੂੜਾ ਭਜਾਉਣ ਜਾਇਆ ਕਰਦਾ ਡੇਰੇ ਵਾਲਾ। ਤੇ ਇਹ ਸਾਰੇ ਹੀ ਮੁੰਡੇ ਹੋ ਗਏ ਬਾਈ ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ। ਤੇ ਕੱਲ੍ਹ ਵੀ ਲਾ ਕੇ ਰੱਖਿਆ ਤਾ ਕੱਲ੍ਹ ਵੀ ਸੱਤ ਕੁ ਵਜੇ ਸ਼ੁਰੂ ਕਰਤਾ ਤਾ ਨਾ ਆਪਾਂ ਨੇ। ਅੱਜ ਥੋੜਾ ਸਾਜਰੇ ਆ ਗਏ ਤੇ ਸਾਜਰੇ ਲੱਗੇ ਹੋਏ ਆ ਸੇਵਾ ਕਰਨ। ਬਾਕੀ 11 ਕੁ ਵਜੇ ਆਪਣੇ ਪਿੰਡ ਵਾਲਿਆਂ ਨੇ ਵੀ ਆ ਜਾਣਾ ਅੱਠ ਵੀ ਇਹਨਾਂ ਨੇ। ਤੇ ਬਾਕੀ ਹੁਣ ਚੱਲ ਰਿਹਾ ਬਹੁਤ ਵਧੀਆ ਬਾਈ ਲੰਗਰ ਦੀ ਸੇਵਾ। ਤੇ ਲੱਗੇ ਹੋਏ ਆ ਹੁਣ ਸਾਰੇ ਮੁੰਡੇ।
ਦੁੱਧ ਛਕ ਲਓ ਭਾਈ ਦੁੱਧ ਦੁੱਧ ਛਕ ਕੇ ਬਿਸਕੁਟ ਦੁੱਧ ਛਕ ਕੇ ਭਾਈ ਵਾਹਿਗੁਰੂ ਜੀ ਗਰਮ ਗਰਮ ਦੁੱਧ ਛਕੋ ਜੀ ਆ ਜਾਓ ਦੁੱਧ ਛਕ ਕੇ ਭਾਈ ਦੁੱਧ ਦੁੱਧ ਵਾਹਿਗੁਰੂ ਜੀ ਦੁੱਧ ਛਕ ਕੇ ਭਾਈ ਦੁੱਧ ਬਿਸਕੁਟ ਦੁੱਧ ਸਿਲੋਮਾਸਕੋ ਵੱਲੋਂ ਆ ਜਾਓ ਜੀ ਦੁੱਧ ਛਕ ਕੇ।
ਚੰਗਾ ਬਾਈ ਬਾਈ ਮੈਂ ਤਾਂ ਆਇਆ ਨਹੀਂ ਹੈਗਾ।